ਸਤਿਗੁਰ ਸੱਚੇ ਪਾਤਸ਼ਾਹ ਨੇ ਬਹੁਤ ਕੌਤਕ ਇਹਨਾਂ ਨਾਲ ਰਚਿਆ। ਆਓ ਭੈਣ, ਇੱਧਰ ਆਓ। ਇਹ ਵਿਲੱਖਣੀ ਜੋੜੀ ਆ, ਜਿੱਦਾਂ ਨਾ ਉਹ ਆਸਮਾਨ ਤੋਂ ਜਿੱਦਾਂ ਸਿੱਧਾ ਨਹੀਂ ਆਪਾਂ ਟਪਕ ਪੈਂਦੇ ਆ, ਉਹ ਚੀਜ਼ ਬਣੀ ਇਹਨਾਂ ਨਾਲ। ਤੇ ਇਹਨਾਂ ਨਾਲ ਬਹੁਤ ਚੋਜ ਹੋਏ ਆ ਤੇ ਇਹ ਆਪਣੇ ਦੱਸਣਗੇ ਬੋਲਾਂ ਤੋਂ। ਤੇ ਇੱਕ ਵਾਰ ਜੈਕਾਰਾ ਛੱਡੀ ਇਹਨਾਂ ਦੇ ਵਾਸਤੇ, ਬੋਲੇ ਸੋ ਨਿਹਾਲ। ਇਹ ਗੁਰੂ ਦੀ ਪ੍ਰੀਤ 'ਚ ਇੰਨਾ ਗੂੜੇ ਖੁੱਭ ਗਏ ਆ, ਇਹਨਾਂ ਨੂੰ ਮੈਂ ਜਾਣਦਾ ਵਾਂ ਤੇ ਨੈਟ ਤੇ ਵੀ ਜਾਣਦਾ ਵਾਂ ਤੇ ਰੂਹ ਕਰਕੇ ਵੀ ਇਹ ਬਹੁਤ ਡੂੰਘੇ ਖੁੱਭ ਗਏ ਆ ਤੇ ਦੱਸਣਗੇ ਆਪਣੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਜੋ ਬੋਲ ਕਹੇ ਵਾਹਿਗੁਰੂ ਜੀ, ਉਹ ਸਾਡੇ ਲਈ ਬਹੁਤ ਵੱਧ ਕੇ ਨੇ, ਸਾਡੀ ਉਨੀ ਔਕਾਤ ਨਹੀਂ ਵਾਹਿਗੁਰੂ ਜੀ, ਪਰ ਗੁਰੂ ਸਾਹਿਬ ਜੀ ਨੇ ਤਰਸ ਕੀਤਾ। ਸੰਗਤ ਜੀ, ਦਾਸ ਪਹਿਲਾਂ ਮਨਮੁਖ ਜੀਵਨ ਚ ਸੀਗਾ ਜੀ ਤੇ ਮਹਾਰਾਜ ਤੋਂ ਬਹੁਤ ਦੂਰ ਹੋ ਕੇ ਚੱਲਣ ਵਾਲੇ ਜੀ, ਜਿਹਨੂੰ ਆਪਾਂ ਕਵਾਂਗੇ ਕਿ ਇੱਕ ਪਾਪੀ ਰੂਹ, ਪਰ ਮਹਾਰਾਜ ਨੇ ਤਰਸ ਕੀਤਾ। ਜਿਵੇਂ ਮਹਾਰਾਜ ਦਲਦਲ ਚੋਂ ਕੱਢਿਆ ਹੋਵੇ ਮਹਾਰਾਜ ਨੇ, ਉਹ ਖੇਡ ਬਣੀ ਜਿਹੜੀ ਵਾਹਿਗੁਰੂ ਜੀ ਅਹ ਸਿੰਘਣੀ ਹੈ, ਅਹ ਹਿੰਦੂ ਪਰਿਵਾਰ ਤੋਂ ਸੀਗੇ ਜੀ। ਜਦੋਂ ਆਨੰਦ ਕਾਰਜ ਹੋਏ ਆ ਵਾਹਿਗੁਰੂ ਜੀ ਸਾਡੇ, ਤੇ ਗੁਰੂ ਸਾਹਿਬ ਜੀ ਨੇ ਆਪਣੇ ਲੜ ਲਾਇਆ ਜੀ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਵਿਚਾਰਨਾ ਸ਼ੁਰੂ ਕੀਤਾ ਤਾਂ ਮਹਾਰਾਜ ਬਾਣੀ 'ਚ ਵੀ ਸਾਨੂੰ ਸਮਝਾਉਂਦੇ ਨੇ, ਮਹਾਰਾਜ ਅੰਮ੍ਰਿਤ ਬਖਸ਼ਦੇ ਨੇ। ਵਾਹਿਗੁਰੂ ਜੀ ਜਦੋਂ ਸਾਡੀ ਆਤਮਾ ਮਨ ਮਹਾਰਾਜ ਦੇ ਚਰਨਾਂ 'ਚ ਜਿਵੇਂ ਇੱਕ ਭਿੱਜ ਜਾਂਦੀ ਹੈ ਨਾ ਰੂਹ ਵਾਹਿਗੁਰੂ ਜੀ, ਫਿਰ ਆਪਣੇ ਆਪ ਮਹਾਰਾਜ ਕੁੱਤ ਖੇਡਦੇ ਆ। ਸਾਨੂੰ ਤਾਂ ਵਾਹਿਗੁਰੂ ਜੀ ਪਤਾ ਨਹੀਂ ਲੱਗ ਰਿਹਾ ਸੀ ਵੀ ਮਹਾਰਾਜ ਖੇਡ ਖੇਡ ਕੀ ਰਹੇ ਨੇ, ਸਾਨੂੰ ਸਮਝ ਨਹੀਂ ਆਈ। ਹਜੂਰ ਸਾਹਿਬ ਦੀ ਧਰਤੀ ਤੇ ਵਾਹਿਗੁਰੂ ਜੀ ਮਹਾਰਾਜ ਨੇ ਬੁਲਾਇਆ ਜੀ, ਪ੍ਰਵਾਨ ਕੀਤਾ ਮਹਾਰਾਜ ਨੇ ਉੱਥੇ ਚਰਨਾਂ 'ਚ, ਤੇ ਉੱਥੇ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਬਖਸ਼ੀ। ਫਿਰ ਭਾਈ ਸਾਹਿਬ ਜੀ ਉਹਨਾਂ ਜਦੋਂ ਪੰਜਾਬ 'ਚ ਆ ਕੇ ਪ੍ਰਚਾਰ ਸ਼ੁਰੂ ਕੀਤਾ ਤਾਂ ਬੜੀ ਖੁਸ਼ੀ ਹੁੰਦੀ ਸੀ ਦੇਖ ਕੇ ਵੀ ਸਾਡੇ ਭੈਣ ਭਰਾ ਹੋਰ ਗੁਰੂ ਸਾਹਿਬ ਜੀ ਨਾਲ ਜੁੜਨ। ਤੇ ਵਾਹਿਗੁਰੂ ਜੀ ਕੂਕਰ ਵੀ ਦੋਨੋਂ ਯੂਟਿਊਬ ਤੇ ਇਹੀ ਕੋਸ਼ਿਸ਼ ਕਰਦੇ ਨੇ ਯੂਥ ਨਾਲ ਜੁੜਨ ਦੀ ਵੀ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ਪ੍ਰਵਾਨਗੀ ਲਈਏ, ਨਹੀਂ ਤਾਂ ਵਾਹਿਗੁਰੂ ਜੀ ਭਟਕ ਕੇ ਦੇਖ ਲਿਆ ਬੜਾ, ਕਿਤੇ ਕੋਈ ਟਿਕਾਣਾ ਨਹੀਂ ਹੁੰਦਾ ਸਾਡਾ। ਮਹਾਰਾਜ ਦੇ ਦਰ ਤੇ ਹੀ ਆਪਾਂ ਨੂੰ ਜਾ ਕੇ ਵਾਹਿਗੁਰੂ ਜੀ ਸਕੂਨ ਮਿਲਦਾ। ਹਾਂਜੀ ਹਾਂਜੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੈਂ ਤਾਂ ਕੁਛ ਵੀ ਨਹੀਂ, ਮੈਂ ਕੁੱਕਰ ਹਾਂ ਆਪਣੇ ਗੁਰੂ ਸਾਹਿਬ ਜੀ ਦੀ। ਕੁੱਕਰ ਤੋਂ ਵੀ ਨੀਚੇ ਕੁੱਕਰ। ਸਤਵਚਨ ਵਾਹਿਗੁਰੂ ਜੀ, ਸਾਨੂੰ ਨਹੀਂ ਪਤਾ ਕੀ ਬੋਲਣਾ ਹੈ। ਇਹ ਗੁਰੂ ਸਾਹਿਬ ਜੀ ਨੇ ਹੀ ਕਹਿ ਕਹਿ ਦੋ ਕਿ ਤਰਸ ਖਾਧਾ ਹੈ ਕਿ ਜੋ ਬੋਲਣਾ ਹੈ ਗੁਰੂ ਸਾਹਿਬ ਜੀ ਬੁਲਵਾਉਂਦੇ ਨੇ ਵਾਹਿਗੁਰੂ ਜੀ। ਬਸ ਇਹ ਕੁੱਕਰ ਇਹੀ ਆਪ ਜੀ ਨੂੰ ਬੇਨਤੀ ਕਰੂਗਾ ਵਾਹਿਗੁਰੂ ਜੀ ਕਿ ਆਪਣੇ ਗੁਰੂ ਸਾਹਿਬ ਜੀ ਨਾਲ ਜੁੜੇ ਰਹੋ, ਠੀਕ ਹੈ ਵਾਹਿਗੁਰੂ ਜੀ, ਕਿਉਂਕਿ ਗੁਰੂ ਸਾਹਿਬ ਜੀ ਤੋਂ ਇਲਾਵਾ ਕੁਛ ਵੀ ਨਹੀਂ ਹੈਗਾ। ਅਗਰ ਗੁਰੂ ਸਾਹਿਬ ਜੀ ਨਾਲ ਜੀ ਨਾਲ ਨਹੀਂ ਜੁੜੇ ਰਹੋਗੇ ਨਾ ਵਾਹਿਗੁਰੂ ਜੀ, ਫਿਰ ਅਸੀਂ ਪ੍ਰੇਤ ਹਾਂ।
ਸਾਨੂੰ ਲੱਗਦਾ ਭਾਈ ਅ- ਅਸੀਂ ਇਨਸਾਨ ਹੈ, ਪਰ ਨਹੀਂ ਵਾਹਿਗੁਰੂ ਜੀ, ਅਸੀਂ ਪ੍ਰੇਤ ਅਗਰ ਆਪਣੇ ਗੁਰੂ ਸਾਹਿਬ ਜੀ ਨਾਲ ਨਹੀਂ ਜੁੜੇ ਹੋਏ। ਬਾਣੀ ਨਾਲ ਜੁੜੋ, ਬਾਣੀ ਨੂੰ ਵਿਚਾਰੋ ਕਿ ਸਾਡੇ ਗੁਰੂ ਸਾਹਿਬ ਜੀ ਕਹਿ ਕੀ ਰਹੇ ਨੇ ਸਾਨੂੰ, ਉਹਨਾਂ ਨੂੰ ਸਮਝੋ। ਠੀਕ ਹੈ ਵਾਹਿਗੁਰੂ ਜੀ, ਇਹ ਕੁੱਕਰ ਬਸ ਇਹੀ ਬੇਨਤੀ ਕਰਦਾ ਹੈ ਕਿ ਆਪਣੇ ਗੁਰੂ ਸਾਹਿਬ ਜੀ ਨਾਲ ਜੁੜੇ ਰਹੋ, ਫਿਰ ਗੁਰੂ ਸਾਹਿਬ ਜੀ ਦੇ ਖੇਲ ਦੇਖੋ, ਵਾਹਿਗੁਰੂ ਜੀ ਰੰਗ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।